ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ ਸਾਹਿਬੇ ਕਮਾਲ ਸ਼ਬਦ ਸਰੂਪ ਬ੍ਰਹਮ ਸਰੂਪ ਮੋਨ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਗਤ ਜੋਤ, ਜਿਨ੍ਹਾਂ ਦੇ ਚਰਨਾਂ ਦੇ ਵਿੱਚ ਭਗਵਾਨ ਸ੍ਰੀ ਚੰਦਰ ਮਹਾਰਾਜ ਜੀਆਂ ਦੇ ਅਵਤਾਰ ਪੁਰਬ ਦੇ ਸੰਬੰਧ ਵਿੱਚ ਦੂਰੋਂ ਨੇੜੇ ਤੋਂ ਚੱਲ ਕੇ ਇਲਾਕਾ ਨਿਵਾਸੀ ਗੁਰਸਿੱਖ ਸੰਗਤਾਂ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਵਾਹਿਗੁਰੂ ਸਿੰਘ ਜੀ ਔਰ ਉਹਨਾਂ ਦੇ ਨਾਲ ਸੰਬੰਧ ਰੱਖਣ ਵਾਲੇ ਗੁਰਸਿੱਖ ਪਿਆਰੇ ਗੁਰਮੁਖੋ, ਇਹ ਜਿਹੜੀ ਬੈਰਾਗ ਦੀ ਅਵਸਥਾ ਹੁੰਦੀ ਹੈ ਨਾ, ਬੈਰਾਗ ਦੀ ਅਵਸਥਾ ਜਦੋਂ ਤੁਰਦੀ ਹੈ, ਜਦੋਂ ਘਰ ਨੂੰ ਛਡਾਉਂਦੀ ਹੈ ਅਵਸਥਾ, ਪੁਰਾਣਾਂ ਦੇ ਵਿੱਚ ਲਿਖਿਆ, ਪੁਰਾਤਨ ਮਹਾਂਪੁਰਸ਼ਾਂ ਤੋਂ ਬਚਨ ਸੁਣੇ ਹੈ। ਸਭ ਤੋਂ ਪਹਿਲਾਂ ਕਹਿੰਦੇ ਮਹਾਂਪੁਰਸ਼ ਕਹਿੰਦੇ ਘਰ ਛੱਡਣਾ ਬਹੁਤ ਜ਼ਰੂਰੀ ਹੁੰਦਾ ਬੈਰਾਗੀ। ਪੁਰਾਣਾਂ ਦੇ ਵਿੱਚ ਇਹ ਵਸਤੂ ਲਿਖੀਆਂ ਨੇ। ਇੱਥੇ ਤੱਕ ਮਹਾਂਪੁਰਸ਼ਾਂ ਨੇ, ਮੈਂ ਸੰਗਰੂਰ ਦਾ ਇੱਕ ਦੀਵਾਨ ਸੀ ਮਹਾਂਪੁਰਸ਼ਾਂ ਦਾ, ਮਹਾਂਪੁਰਸ਼ ਹੱਥ ਮਾਰ ਕੇ ਕਹਿੰਦੇ ਘਰ ਛੱਡੇ ਬਿਨਾਂ ਸਾਧੂ ਨਹੀਂ ਬਣ ਸਕਦਾ। ਜਿਸ ਤਰ੍ਹਾਂ ਮੁਸਲਮਾਨੀ ਮਤ ਦੇ ਵਿੱਚ ਜਮਾਤਾਂ ਦੇ ਵਿੱਚ ਜਦੋਂ ਪੰਜ ਨਮਾਜ਼ਾਂ ਪੜ੍ਹਨੀਆਂ, ਉਹਨੂੰ ਰੋਜ਼ੇ ਰੱਖਣੇ, ਉਹਨੂੰ ਮੁਸਲਮਾਨੀ ਮਤ ਦੀ ਵਿੱਦਿਆ ਦੇਣੀ, ਉਹਦਾ ਸ਼ਾਗਿਰਦ ਬਣਾਉਣਾ, ਧਰਮ ਦੇ ਬਾਰੇ ਨੌਲੇਜ ਦੇਣੀ, ਫਿਰ ਉਹਨਾਂ ਨੂੰ ਜਮਾਤਾਂ ਦੇ ਨਾਲ ਤੋਰਿਆ ਜਾਂਦਾ। ਇਸ ਤਰ੍ਹਾਂ ਸਾਡੇ ਧਰਮ ਦੇ ਅੰਦਰ ਕਿਸੇ ਵੀ ਧਾਰਮਿਕ ਗ੍ਰੰਥ ਦੇ ਵਿੱਚ, ਨਾ ਹਿੰਦੂ ਮਤ ਦੇ ਵਿੱਚ, ਨਾ ਮੁਸਲਮਾਨੀ ਮਤ ਦੇ ਵਿੱਚ, ਨਾ ਬਾਈਬਲ ਦੇ ਵਿੱਚ ਅੱਜ ਤੱਕ ਮੈਂ ਕੋਈ ਰੱਪੜ ਨਹੀਂ ਦੇਖਿਆ, ਉਂਗਲ ਨਹੀਂ ਉਠਾਉਂਦਾ ਦੇਖਿਆ। ਅਫਸੋਸ ਦੀ ਗੱਲ, ਜਦੋਂ ਤੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪ੍ਰਗਟ ਹੋਏ, ਜਿਨ੍ਹਾਂ ਦੇ ਗ੍ਰਹਿ ਦੇ ਵਿੱਚ ਉਹ ਸ਼ਿਵ ਸਰੂਪ ਭਗਵਾਨ ਸ੍ਰੀ ਚੰਦਰ ਮਹਾਰਾਜ ਜੀਆਂ ਦਾ ਆਉਣਾ, ਭਗਵਾਨ ਲਖਮੀ ਦਾਸ ਮਹਾਰਾਜ ਜੀਆਂ ਦਾ ਆਉਣਾ, ਜਿਨ੍ਹਾਂ ਨੇ ਖੁਦਾ ਦਾ ਸਰੂਪ ਧਾਰਨ ਕਰਕੇ ਖੁਦਾ ਦੇ ਘਰ ਦੇ ਵਿੱਚ ਖੁਦਾ ਨੇ ਪ੍ਰਗਟ ਹੋਣਾ। ਗੁਰਮੁਖੋ, ਕਿਸੇ ਵਿਦਵਾਨ ਨੇ ਬਹੁਤ ਸੋਹਣੀਆਂ ਲਿਖੀਆਂ ਨੇ। ਉਹ ਕਹਿੰਦਾ ਇੱਕ ਚੰਨ ਧਰਤੀ ਤੇ ਇੱਕ ਅੰਬਰ ਦੇ ਵਿੱਚ ਕਹਿੰਦੇ ਮੈਨੂੰ ਸਮਝ ਨਹੀਂ ਆਉਂਦੀ ਮੈਂ ਨਮਸਕਾਰ ਕਿਹਨੂੰ ਕਰਾਂ, ਮੈਨੂੰ ਇਹ ਵੀ ਪਤਾ ਨਹੀਂ ਲੱਗਦਾ ਮੈਨੂੰ ਉਹ ਸ਼ਾਂਤੀ ਦੇ ਰਿਹਾ ਹੈ ਜਾਂ ਜਿਹੜਾ ਸੰਸਾਰ ਦੇ ਵਿੱਚ ਪ੍ਰਗਟ ਹੋਇਆ ਉਹ ਦੇ ਰਿਹਾ। ਕਹਿੰਦੇ ਮੈਂ ਕਨਫਿਊਜ਼ ਹੋਇਆ ਬੈਠਾ। ਭਗਵਾਨ ਸ੍ਰੀ ਚੰਦ ਮਹਾਰਾਜ ਜੀਆਂ ਦਾ ਸੰਸਾਰ ਦੇ ਉੱਤੇ ਆਉਣਾ, ਜਦੋਂ ਦੀ ਸ੍ਰਿਸ਼ਟੀ ਸਾਜੀ ਹੈ ਗੁਰਮੁਖੋ, ਪੀਰ ਪੈਗੰਬਰ ਔਲੀਏ ਵੀ ਆਏ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੰਸਾਰ ਦੇ ਵਿੱਚ ਆਏ ਪਰ ਗਏ ਨਹੀਂ, ਸੰਸਾਰ ਤੋਂ ਗਏ ਨਹੀਂ। ਕਿਸੇ ਨੇ ਉਹਨਾਂ ਦਾ ਅੰਤਮ ਸੰਸਕਾਰ ਨਹੀਂ ਕੀਤਾ। ਭਗਵਾਨ ਸ੍ਰੀ ਚੰਦ ਮਹਾਰਾਜ ਜੀ ਇਸ ਸੰਸਾਰ ਦੇ ਉੱਤੇ ਆਏ ਸੰਮਤ ਪੰਦਰਾਂ ਸੌ ਇਕਵੰਜਾ ਬਿਕਰਮੀ ਨੂੰ। ਭਗਵਾਨ ਸ੍ਰੀ ਚੰਦ ਮਹਾਰਾਜ ਜੀ ਨੇ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਅਵਤਾਰ ਧਾਰਨ ਕੀਤਾ। ਬਹੁਤ ਸਮਾਂ ਬਤੀਤ ਕਰਕੇ ਭਗਵਾਨ ਸ੍ਰੀ ਚੰਦ ਮਹਾਰਾਜ ਜੀਆਂ ਨੇ ਅੰਤ ਨੂੰ ਇੱਕ ਮਨੀਕਰਨ ਦੀਆਂ ਗੁਫਾ ਦੇ ਵਿੱਚ ਭਾਈ ਕਮਲੀਆ ਜੀਆਂ ਨੂੰ ਉਸ ਲਾਸਟ ਵਾਰੀ ਜਿਹੜੇ ਬਚਨ ਬਿਲਾਸ ਕੀਤੇ, ਉਹਨਾਂ ਗੁਫਾ ਦੇ ਵਿੱਚ ਮਹਾਰਾਜ ਜੀ ਅਲੋਪ ਹੋ ਗਏ, ਪਰ ਸਰੀਰ ਨਹੀਂ ਮਿਲਿਆ ਕਿਸੇ। ਭਗਵਾਨ ਲਖਮੀ ਦਾਸ ਮਹਾਰਾਜ ਉਹਨਾਂ ਦਾ ਵੀ ਸਰੀਰ ਨਹੀਂ ਮਿਲਿਆ, ਵਿਦੇਹ ਮੁਕਤੀ ਹੋ ਗਈ। ਜਿਸ ਤਰ੍ਹਾਂ ਅਠਤਾਲੀ ਗੁਰਸਿੱਖ ਦਮਦਮੀ ਸਾਹਿਬ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਮੇਤ ਅਰਥਾਂ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸਮਝਾਉਣਾ ਕੀਤਾ ਗੁਰਸਿੱਖਾਂ ਨੂੰ, ਜਿਸ ਤਰ੍ਹਾਂ ਉਹ ਛਿਆਲੀ ਗੁਰਸਿੱਖ ਵਿਦੇਹ ਮੁਕਤ ਹੋ ਗਏ ਨਾ, ਇਸੇ ਤਰ੍ਹਾਂ ਹੀ ਭਗਵਾਨ ਲਖਮੀ ਦਾਸ ਮਹਾਰਾਜ ਵਿਦੇਹ ਮੁਕਤ ਹੁੰਦੇ ਸਾਰੇ ਸੰਸਾਰ ਨੇ ਦੇਖੇ। ਐਸਾ ਗੁਰੂ ਨਾਨਕ ਦਾ ਦਰ। ਪਰ ਅਫਸੋਸ ਦੀ ਗੱਲ, ਮੈਂ ਰਾਤ ਗ੍ਰੰਥ ਪੜ੍ਹ ਰਿਹਾ ਸੀ ਇੱਕ, ਵੀ ਜਿਹੜੇ ਅੱਜ ਦੇ ਅਖੌਤੀ ਵਿਦਵਾਨ ਉਹ ਕਹਿੰਦੇ ਨੇ ਅਲਮਲ ਖਾਈ ਸਿਰਸ਼ਾਈ ਪਾਈ ਮੂਰਖ ਅੰਧੈ ਪਤ ਗਵਾਈ, ਬਿਨ ਨਾਮੈ ਕਿਛ ਥਾਏ ਨਾ ਪਾਈ, ਰਹਿ ਬੇਬਾਣੀ ਮੜੀ ਮਸਾਣੀ ਅੰਧ ਨਾ ਜਾਣੈ ਫਿਰ ਪੁੱਛਤਾ। ਇਹਨਾਂ ਪੰਕਤੀਆਂ ਦੇ ਜਦੋਂ ਲੋਕ ਅਰਥ ਕਰਦੇ ਨੇ ਨਾ, ਗਿਆਨ ਤੋਂ ਹੀਣੇ ਸੱਖਣੇ ਲੋਕ, ਪਰ ਸਾਡੇ ਵਰਗੇ ਮੂਰਖ ਲੋਕ ਜਦੋਂ ਸੂਰਜ ਦੇ ਵੱਲ ਨੂੰ ਮੁਖ ਕਰਕੇ ਥੁੱਕ ਦਿੰਦੇ ਆ ਨਾ, ਸੂਰਜ ਤੇ ਥੁੱਕ ਨਹੀਂ ਪੈਂਦਾ। ਗੁਰੂ ਸਾਰੇ ਸਿਆਣੇ ਹੋ ਤੁਸੀਂ। ਭਗਵਾਨ ਸ੍ਰੀ ਚੰਦ ਮਹਾਰਾਜ ਜੀ ਨੂੰ ਕਹਿ ਦਿੱਤਾ, ਉਹਨਾਂ ਨੇ ਜਟਾਵਾਂ ਰੱਖ ਲਿਆ, ਉਹਨਾਂ ਨੇ ਸੁਭਾਅ ਪਾ ਲਈ, ਏਦਾਂ ਕਰ ਲਿਆ, ਪਰ ਉਹਨਾਂ ਦੀ ਬਾਣੀ ਦੇ ਅਰਥ ਸਾਡੇ ਵਰਗੇ ਭੋਲੇ ਲੋਕਾਂ ਨੂੰ, ਅਸੀਂ ਗੁਰਬਾਣੀ ਦੇ ਅਰਥ ਨਹੀਂ ਪੜ੍ਹੇ, ਅਸੀਂ ਤਾਂ ਸੱਚ ਮੰਨ ਬੈਠੇ। ਭਗਵਾਨ ਸ੍ਰੀ ਚੰਦ ਮਹਾਰਾਜ ਜੀਆਂ ਦੀ ਉਪਮਾ ਹੀ ਕੀਤੀ ਹੈ ਗੁਰੂ ਨਾਨਕ ਦੇ ਘਰ ਦੇ ਵਿੱਚ, ਨਿੰਦਿਆ ਨਹੀਂ ਹੋਈ। ਪੜੋ ਅਰਥ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਆਸਾ ਜੀ ਦੀ ਵਾਰ ਦਾ ਪੰਜਵਾਂ ਸ਼ਲੋਕ।
ਪਾਪ ਪੁੰਨ ਦੀ ਜਿਹੜੀ ਮੈਲ ਹੈ, ਜਿਸ ਤਰ੍ਹਾਂ ਕੋਈ ਨਿਰਤਕਾਰੀ ਹੈ ਜਦੋਂ ਨਾਚ ਕਰਦਾ ਹੈ, ਉਹਦੇ ਪੈਰਾਂ ਤੋਂ ਮਿੱਟੀ ਉਖੜਦੀ ਹੈ, ਉਹਦੇ ਸਿਰ 'ਚ ਵੀ ਪੈਂਦੀ ਹੈ। ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਸ਼ੇਖ ਬ੍ਰਹਮ ਦੇ ਨਾਲ ਇਹ ਵਾਰਤਾ ਹੋਈ ਹੈ ਗੁਰੂ ਨਾਨਕ ਸਾਹਿਬ ਦੀ। ਸ਼ੇਖ ਬ੍ਰਹਮ ਦੇ ਨਾਲ ਇਹ ਵਾਰਤਾਲਾਪ ਜਿਹੜੀ ਹੋਈ ਆ ਨਾ, ਉਹਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਸ਼ੇਖ ਬ੍ਰਹਮ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਕਹਿੰਦੇ ਸ਼ੇਖ ਬ੍ਰਹਮ, ਇਹ ਸੰਸਾਰ ਹੈ ਨਾ ਜਿਹੜਾ, ਪਾਪ ਤੇ ਪੁੰਨ ਦੀ ਜਿਹੜੀ ਮੈਲ ਹੈ ਸਾਡੇ ਸਿਰ 'ਚ ਪੈ ਰਹੀ ਹੈ। ਇੱਕ ਪੈਰਾਂ ਦੀ ਮਿੱਟੀ ਹੈ, ਇੱਕ ਮਿੱਟੀ ਉੱਠਦੀ ਹੈ ਜਦੋਂ ਉਹ ਸਾਡੇ ਸਿਰ 'ਚ ਪੈਂਦੀ ਹੈ। ਅਰਥ ਇਹਦੇ ਇਹ ਬਣਾਏ ਨੇ ਵਿਦਵਾਨਾਂ ਨੇ, ਗੁਰੂ ਸਾਹਿਬਾਨਾਂ ਨੇ, ਪਰ ਅੱਜ ਦੇ ਅਖੌਤੀ ਵਿਦਵਾਨਾਂ ਨੇ। ਪਰ ਜਿਹੜਾ ਗੁਰੂ ਨਾਨਕ ਦੇ ਘਰ ਦਾ ਦੋਸ਼ੀ ਹੈ ਨਾ, ਉਹ ਬਖਸ਼ਿਆ ਨਹੀਂ ਕਿਤੇ। ਥੋੜੇ ਦਿਨਾਂ ਦਾ ਪ੍ਰਾਹੁਣਾ, ਥੋੜੇ ਦਿਨਾਂ ਵਾਸਤੇ ਬੱਲੇ ਬੱਲੇ ਹੈ, ਪਰ ਉਸ ਤੋਂ ਬਾਅਦ ਗੁਰਬਾਣੀ ਪਤਾ ਕੀ ਕਹਿ ਰਹੀ ਹੈ? ਸਾਰੀ ਸੰਗਤ ਗੱਜ ਕੇ ਬੋਲਿਓ, ਮਹਾਂਪੁਰਸ਼ਾਂ ਦੇ ਅਸਥਾਨ ਦੇ ਉੱਤੇ ਪਹੁੰਚੇ ਆ, ਸਾਰੇ ਆਪਣੀ ਰਚਨਾ ਨੂੰ ਪਵਿੱਤਰ ਕਰਿਓ। ਉਹ ਕੋਈ ਨਹੀਂ ਟਿਕਾਣਾ ਬਣਦਾ ਸੰਤਾਂ ਦੇ ਦੋਖੀ ਦਾ, ਕੋਈ ਨਹੀਂ ਟਿਕਾਣਾ ਬਣਦਾ ਸਾਧੂਆਂ ਦੇ ਦੁਖੀ ਦਾ।
ਕੋਈ ਨੀ ਟਿਕਾਣਾ ਬਣਦਾ ਸੰਤਾਂ ਦੇ ਦੁਖੀ ਦਾ, ਭਾਈ ਕੋਈ ਨੀ ਟਿਕਾਣਾ ਬਣਦਾ ਸਾਧੂਆਂ ਦੇ ਦੁਖੀ ਦਾ।
ਸਾਰੀਆਂ ਭੈਣਾਂ ਗੱਜ ਕੇ। ਕੋਈ ਨੀ ਟਿਕਾਣਾ ਬਣਦਾ ਟਿਕਾਣਾ।